ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਦੇਸ਼ ਨੂੰ ਆਜ਼ਾਦੀ ਮਿਲੇ 75 ਸਾਲ ਹੋ ਗਏ ਨੇ, ਪਰ ਦੇਸ਼ ਦੀਆਂ ਸਾਰੀਆਂ ਹਾਈ ਕੋਰਟਾਂ ਵਿੱਚ ਕਿਸੇ ਵੀ ਰਾਜ ਦੇ ਵਕੀਲ ਜਾਂ ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸਸੀ ਐਸਟੀ ਲਈ ਕੋਈ ਵੀ ਰਾਖਵਾਂਕਰਨ ਨਹੀਂ ਹੈ। ਉਹਨਾਂ ਦੱਸਿਆ ਕਿ 2017 ਵਿੱਚ ਜਦੋਂ ਰਾਜ ਵਿੱਚ ਕਾਂਗਰਸ ਦੀ ਸਰਕਾਰ ਸੀ, ਸਾਡੀ ਪਾਰਟੀ ਨੇ ਇਹ ਮੰਗ ਰੱਖੀ ਸੀ, ਪਰੰਤੂ ਆਪਣੇ ਆਪ ਨੂੰ ਦਲਿਤ ਹਿਤੈਸ਼ੀ ਅਖਵਾਉਣ ਵਾਲੀ ਕਾਂਗਰਸ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ।
ਅੱਜ ਜਿਹੜੇ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹਦਾ ਜਿਹੜਾ ਮੇਨ ਹੈਗਾ, ਉਹ ਇਹ ਹੈ ਕਿ ਜਿਹੜੇ ਸਾਡੇ ਐਡਵੋਕੇਟ ਜਨਰਲ ਨੇ, ਐਡੀਸ਼ਨਲ ਐਡਵੋਕੇਟ ਜਨਰਲ ਨੇ, ਡਿਪਟੀ ਐਡਵੋਕੇਟ ਜਨਰਲ ਹੈ, 2017 ਵਿੱਚ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਪਾਰਟੀ ਸੀ, ਸਰਕਾਰ 'ਚ ਨਹੀਂ ਸੀ ਅਸੀਂ, ਤਾਂ ਅਸੀਂ ਇੱਕ ਬਹੁਤ ਜ਼ੋਰ ਨਾਲ ਆਮ ਆਦਮੀ ਪਾਰਟੀ ਨੇ ਮੰਗ ਉਠਾਈ ਸੀ ਕਿ ਜਿਹੜੇ ਹੋਰ ਤਾਂ ਸ਼੍ਰੇਣੀਆਂ ਦੇ ਵਿੱਚ, ਜਿਵੇਂ ਹੋਰ ਕਿਤੇ ਜੇ ਪੀਸੀਐਸ, ਆਈਏਐਸ, ਉਹਨਾਂ ਦਾ ਰਿਜ਼ਰਵੇਸ਼ਨ ਹੈ, ਲੇਕਿਨ ਜਿਹੜੇ ਐਡਵੋਕੇਟ ਜਨਰਲ ਹੁੰਦੇ ਆ, ਪੂਰਾ ਉਹਨਾਂ ਦਾ ਜਿਹੜਾ ਚਾਹੇ ਸਹਾਇਕ ਐਡਵੋਕੇਟ ਜਨਰਲ ਨੇ, ਚਾਹੇ ਡਿਪਟੀ ਐਡਵੋਕੇਟ ਜਨਰਲ ਨੇ, ਉਹਨਾਂ 'ਚ ਕਿਤੇ ਵੀ ਰਾਖਵਾਂਕਰਨ ਨਹੀਂ ਸੀ। ਔਰ ਆਮ ਆਦਮੀ ਪਾਰਟੀ ਨੇ ਬੜੀ ਜ਼ੋਰਾਂ ਸ਼ੋਰਾਂ ਨਾਲ ਇਹ ਮੰਗ ਉਠਾਈ ਸੀ ਔਰ 2017 ਦੇ ਵਿੱਚ ਇਹ ਪਾਸ ਵੀ ਹੋਇਆ। ਲੇਕਿਨ ਕਦੇ ਵੀ ਕਿਸੇ ਸਰਕਾਰ ਨੇ, ਜਿਹੜੀ ਕਾਂਗਰਸ ਦੀ ਸਰਕਾਰ ਹੈ, ਆਪਣੇ ਆਪ ਨੂੰ ਇਹ ਕਹਿੰਦੀ ਅਸੀਂ ਦਲਿਤਾਂ ਦੀ ਨੁਮਾਇੰਦਗੀ ਕਰਦੇ ਹਾਂ, ਉਹਨਾਂ ਦਾ ਜਿਹੜਾ ਚਿਹਰਾ ਨੰਗਾ ਹੁੰਦਾ ਕਿ ਉਹਨਾਂ ਨੇ ਕਦੇ ਵੀ ਜਿਹੜੇ ਸਾਡੇ ਐਡਵੋਕੇਟ ਜਨਰਲ ਸੀ, ਇਹਨਾਂ ਦਾ ਆਫਿਸ ਦੇ ਵਿੱਚ ਕਦੇ ਰਿਜ਼ਰਵੇਸ਼ਨ ਨਹੀਂ ਦਿੱਤੀ। ਆਮ ਆਦਮੀ ਪਾਰਟੀ ਨੇ ਮੰਗ ਵੀ ਰੱਖੀ, ਲੇਕਿਨ ਇਹ ਟਾਲਦੇ ਰਹੇ। ਔਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਅਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜੋ ਅਸੀਂ ਲੋਕਾਂ ਨਾਲ ਵਾਅਦਾ ਕੀਤਾ, ਜੋ ਸਾਡੇ ਸ਼ਡਿਊਲ ਕਾਸਟ ਭਰਾ ਨੇ, ਉਹਨਾਂ ਨੂੰ, ਬੱਚਿਆਂ ਨੂੰ ਅਸੀਂ ਰਿਜ਼ਰਵੇਸ਼ਨ ਦੇਵਾਂਗੇ, ਕਿਉਂਕਿ ਜੇ ਐਡਵੋਕੇਟ ਜਨਰਲ ਬਣਨਗੇ, ਡਿਪਟੀ ਐਡਵੋਕੇਟ ਜਨਰਲ ਬਣਨਗੇ, ਤਾਂ ਹੀ ਉਹ ਜੱਜ ਬਣਨਗੇ। ਇਹ ਕਿਤੇ ਵੀ ਰਿਜ਼ਰਵੇਸ਼ਨ ਜਿਹੜੀ ਜੱਜਾਂ ਵਿੱਚ ਵੀ ਨਹੀਂ। ਅਸੀਂ ਆਪਣਾ ਵਾਅਦਾ ਪੂਰਾ ਕਰਦੇ ਹੋਏ ਜਿਹੜੇ 58 ਅਸਾਮੀਆਂ ਰਿਜ਼ਰਵੇਸ਼ਨ ਰੱਖੀਆਂ ਔਰ ਜਿਨ੍ਹਾਂ ਦੇ ਵਿੱਚੋਂ ਜਿਹੜਾ ਮਾਪਦੰਡ ਸੀ ਉਹਨਾਂ ਦਾ, ਜਿਵੇਂ ਜਿਹੜਾ ਐਡਵੋਕੇਟ ਜਨਰਲ ਹੈ, ਉਹਦੇ ਲਈ 20 ਲੱਖ ਰੁਪਈਆ ਸੀ, ਸਹਾਇਕ ਅਸਿਸਟੈਂਟ ਐਡਵੋਕੇਟ ਜਨਰਲ ਲਈ 15 ਲੱਖ, ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ, ਤੇ ਇਸ ਤਰ੍ਹਾਂ ਜਿਹੜੀ ਕੈਟਾਗਰੀਆਂ ਸੀ, ਉਹ ਜਿਹੜੇ ਸਾਡੇ ਆਮ ਪਰਿਵਾਰਾਂ ਦੇ ਸਾਡੇ ਸ਼ਡਿਊਲ ਕਾਸਟ ਭਰਾ ਸੀ, ਜਿਹੜੇ ਉਹ ਵਕੀਲ ਸਾਹਿਬਾਨ ਸੀ, ਉਹ ਕੈਟਾਗਰੀ ਚ ਨਾ ਆ ਸਕੇ ਔਰ 15 ਜਿਹੜੀਆਂ ਸੀਟਾਂ ਉਹ ਖਾਲੀਆਂ ਰਹੀਆਂ। ਔਰ ਸਰਕਾਰ ਨੇ ਜਦੋਂ ਇਹ ਦੇਖਿਆ ਤਾਂ ਫਿਰ ਅਸੀਂ ਫੈਸਲਾ ਕੀਤਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ, ਕਿ ਅਸੀਂ ਜਿਹੜੀ ਇਹ ਕੰਡੀਸ਼ਨ ਹੈ ਉਹਨੂੰ ਅੱਧ ਕਰਦੇ ਆ, ਤਾਂ ਕਿ ਜਿਹੜੀਆਂ ਸਾਡੀਆਂ 15 ਸੀਟਾਂ ਜਿਹੜੀਆਂ ਖਾਲੀ ਪਈਆਂ ਨੇ, ਉਹ ਅਸੀਂ ਕਿਸੇ ਵੀ ਕੀਮਤ ਤੇ ਖਾਲੀ ਨਹੀਂ ਰਹਿਣ ਦੇਣੀਆਂ। ਅਸੀਂ ਉਹਨਾਂ ਦਾ ਹੱਕ ਸਾਡੇ ਜਿਹੜੇ ਸ਼ਡਿਊਲ ਕਾਸਟ ਭਰਾ ਹੈ ਉਹਨੂੰ ਦੇਣਾ। ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਪਾਸੇ ਤਾਂ ਦੇਖੋ ਸਾਡੇ ਸਾਰੀ ਵਰਗ ਨਾਲ ਖੜੀ ਹੈ, ਸ਼ਡਿਊਲ ਕਾਸਟ ਭਰਾਵਾਂ ਨਾਲ, ਉਹਨਾਂ ਦੇ ਹੱਕ ਦਿਵਾਉਣ ਲਈ। ਦੂਜੇ ਪਾਸੇ 75 ਸਾਲ ਉਹ ਸਰਕਾਰਾਂ ਜਿਨ੍ਹਾਂ ਨੇ ਇਹ ਗਰੀਬਾਂ ਦੇ ਨਾਂ, ਐਸਸੀਆਂ ਦੇ ਨਾਂ ਤੇ ਵੋਟਾਂ ਮੰਗੀਆਂ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਆਪਾਂ ਸਾਰੇ ਜਾਣਦੇ, ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਉਹਨਾਂ ਦੇ ਨਾਂ ਤੇ ਵੋਟਾਂ ਲੈਂਦੇ ਰਹੇ, ਲੇਕਿਨ ਕਦੇ ਵੀ ਸਿੰਸੀਅਰ ਹੋ ਕੇ ਸਾਡੇ ਜਿਹੜੇ ਭਰਾ ਸੀ ਸ਼ਡਿਊਲ ਕਾਸਟ ਕੰਮ ਨਹੀਂ ਕੀਤਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨੇ ਇਹ ਵੀ ਬਰਦਾਸ਼ਤ ਨਹੀਂ ਕੀਤਾ ਕਿ 15 ਸੀਟਾਂ ਰਿਜ਼ਰਵੇਸ਼ਨ ਦੇ ਬਾਵਜੂਦ ਖਾਲੀ ਰਹਿ ਗਈਆਂ ਤੇ ਉਹ ਬੈਕਲੌਗ ਨਾਲ ਦੀ ਨਾਲ ਰੂਲ ਚੇਂਜ ਕਰੇ ਤੇ ਨਾਲ ਦੀ ਨਾਲ ਅਸੀਂ ਜਿਹੜੇ ਸਾਡੇ ਲੋਕ ਹੈ, ਸਾਡੇ ਭਰਾ ਹੈ, ਉਹਨਾਂ ਨੂੰ ਅਸੀਂ ਹੁਣ ਉਹਨਾਂ ਦੇ ਵਿੱਚ ਐਡਜਸਟ ਕਰਨ ਜਾ ਰਹੇ ਹਾਂ। ਇਹ ਮੈਂ ਤਾਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਉਹ ਜੋ ਕਹਿੰਦੀ ਹੈ ਕਰਦੀ ਹੈ ਔਰ ਸਾਡੇ ਸਾਰੇ ਸ਼ਡਿਊਲ ਕਾਸਟ ਜਿਹੜੇ ਭਾਈਚਾਰੇ ਨਾਲ ਡਟ ਕੇ ਖੜੀ ਹੈ। ਅੱਜ ਬਹੁਤ ਬੜਾ ਦਿਨ ਹੈ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ, ਉਹਦੇ ਤਹਿਤ ਮੈਂ ਜਿਹੜੀ ਇਹ ਆਪ ਸਭ ਨੂੰ ਜਾਣਕਾਰੀ ਦੇਣਾ ਚਾਹੁੰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।